ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਆ ਜੁੱਤੀ ਵੀ ਕਿੱਥੇ ਲਾਣੀ ਹੈ ਗੱਡੀ? ਲੋ ਜੀ, ਆਪਣੇ ਹੋ ਰਿਹਾ ਪੇਂਟ। ਕੱਢ ਟਰਾਲੀ ਕੱਢ। ਆਪਾਂ ਕਰਾ ਰਹੇ ਹਾਂ ਪੇਂਟ। ਕੌਣ ਲੈ ਗਿਆ ਤਾ?
ਚੱਲ ਹੋਰ ਕਾ ਲੈ ਲੈ ਹੁਣ।
ਬਸ ਸਰ ਗਿਆ। ਕਾਸ ਵਾਸਤੇ ਲੈਣਾ ਤਾ? ਮੋੜ ਦੋ, ਪਰਾਂ ਚੜ੍ਹ ਜਾਣੀ ਉਧਰੋਂ ਕੇ ਉੱਪਰ। ਹਾਲੇ ਤੱਕ ਮੇਰਾ ਕੰਮ ਨਹੀਂ ਨਿਬੜਿਆ, ਕੰਮ ਕਾਰ ਬਹੁਤ ਜ਼ਿਆਦਾ ਹੈ। ਸਰਦਾਰ ਜੀ ਕਹਿੰਦੇ ਆਪਾਂ ਵੀ ਪੇਂਟ ਕਰਾ ਲਈਏ, ਸਾਰੇ ਘਰ ਸਾਡੇ ਪੇਂਟ ਕਰਾ ਰਹੇ ਨੇ। ਉਧਰ ਵਿਆਹ ਵਾਲਾ ਘਰ। ਪਿਓ ਪੁੱਤ ਕਣਕ ਬੀਜਣ ਜਾ ਰਹੇ ਆ, ਬਸ ਅੱਜ ਅੱਜ ਕੀ ਰਹਿ ਗਈ। ਹੁਣ ਉਦਮ ਨੂੰ ਦੋ ਛੁੱਟੀਆਂ ਏ, ਉਦਮ ਦੇ ਪੇਪਰ ਹੋਲੇ ਖਤਮ। ਅੱਗੇ ਕਰ। ਬਸ, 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 ਬਸ। ਬਸ ਅੱਜ ਲਾਸਟ ਦਿਨ ਹੈ ਕਣਕ ਬੀਜਣ ਦਾ, ਮਸਾਂ ਹੀ ਨਿਬੜਨਾ ਹੈ ਸਾਡਾ ਕਣਕ ਬੀਜਣ ਦਾ। ਬਹੁਤ ਹੈ। ਫਿਰ ਪੀਪੀਆਂ ਮੈਨੂੰ ਦੱਸ ਦੇ, ਮੈਂ ਜਾਊਂਗੀ, ਮੈਂ ਚੱਕ ਲਿਆਉਂਗੀ ਤੇਲ।
ਤੇ ਦੁਪਹਿਰ ਦੇ ਵੱਜ ਰਹੇ ਨੇ ਜੀ 1 ਵੱਜ ਕੇ 12 ਮਿੰਟ। ਰੋਟੀ ਪਾਣੀ ਦਾ ਮੈਂ ਸਾਰਾ ਨਿਬੇੜ ਤਿਆ ਸੀਗਾ, ਉਹ ਜ਼ਰੂਰੀ ਹੁੰਦਾ ਦੱਸਣਾ, ਕਿਉਂਕਿ ਕਈ ਭੈਣ ਭਰਾਵਾਂ ਨੂੰ ਭੁਲੇਖਾ ਹੁੰਦਾ ਹੈ ਬਹੁਤ ਜ਼ਿਆਦਾ ਵੀ ਇਹ ਤਾਂ ਕੋਈ ਕੰਮਕਾਰ ਕਰਦੀ ਹੋਣੀ। ਕੰਮਕਾਰ ਵਾਲੀ ਆਪਾਂ ਨੇ ਵਾਧੂ ਰੱਖਿਆ ਹੋਇਆ ਘਰੇ ਬਾਈ, ਠੀਕ ਹੈ। ਵਾਹਿਗੁਰੂ ਦੀ ਕਿਰਪਾ, ਠੀਕ ਹੈ, ਆਪਾਂ ਮੌਜਾਂ ਕਰ ਰਹੇ ਹਾਂ, ਠੀਕ ਹੈ। ਰੱਬ ਨੇ ਮੌਜਾਂ ਕਰਾਈਆਂ ਹੋਈਆਂ ਨੇ, ਵਿਹਲੇ ਰੱਖੇ ਹੋਏ ਆ, ਵਿਹਲੇ ਆਪਾਂ। ਕੰਮਕਾਰ ਵਾਸਤੇ ਵਾਧੂ ਬੰਦੇ ਰੱਖੇ ਹੋਏ ਨੇ, ਠੀਕ ਹੈ। ਤੇ ਹੁਣੇ ਹੁਣੇ ਮੈਂ ਡੀਜ਼ਲ ਪਵਾ ਕੇ ਲੈ ਕੇ ਆਈ ਹਾਂ, ਪੀਪੀ ਭਰਾ ਕੇ ਲੈ ਕੇ ਆਈ ਹਾਂ ਡੀਜ਼ਲ ਦੀ। ਸਰਦਾਰ ਜੀ ਦਾ ਫੋਨ ਆ ਗਿਆ ਖੇਤਾਂ ਚੋਂ, ਕਹਿੰਦੇ ਮੈਨੂੰ ਡੀਜ਼ਲ ਫੜਾ ਕੇ ਜਾ, ਵੀ ਡੀਜ਼ਲ ਟਰੈਕਟਰ 'ਚ ਘੱਟ ਹੈ। ਮੈਂ ਕਿਹਾ ਚਲੋ ਕੋਈ ਨਹੀਂ। ਸੋ ਕੱਪੜੇ ਧੋਣ ਵਾਸਤੇ ਮਸ਼ੀਨ ਲਾਈ ਹੋਈ ਸੀਗੀ ਮੈਂ, ਕੁਛ ਕੁ ਕੱਪੜੇ ਧੋਤੇ ਸੀਗੇ, ਕੁਛ ਕੁ ਰਹਿੰਦੇ ਸੀਗੇ, ਕੁਛ ਘਰੇ ਖਲਾਰਾ ਬਹੁਤ ਪਿਆ ਹੋਇਆ ਹੈ ਕਿਉਂਕਿ ਪੇਂਟ ਵਾਲੇ ਲੱਗੇ ਹੋਏ ਨੇ। ਡੀਜ਼ਲ ਵਾਲੇ ਪੰਪ ਤੋਂ ਡੀਜ਼ਲ ਪਵਾ ਕੇ ਲੈ ਕੇ ਆਏ ਆ। ਇਹਦਾ ਇੱਕ ਆ ਇੱਥੇ ਜੀ ਵੀ ਹੈਗਾ ਸਾਡੇ ਨੇੜੇ ਹੋਇਆ ਪੁਲੀ ਦੇ ਪੈਟਰੋਲ ਪੰਪ ਹੈ ਉਹ, ਉਹ ਤੋਂ ਨਹੀਂ ਅਸੀਂ ਪਵਾਉਂਦੇ ਹੈਗੇ, ਮਤਲਬ ਕਿ ਡੀਜ਼ਲ ਅੱਗੇ ਤੋਂ ਪਵਾ ਕੇ ਲੈ ਕੇ ਆਉਂਦੇ, ਉਹ ਇਕੱਲਾ ਡੀਜ਼ਲ ਦਾ ਹੀ ਪੰਪ ਹੈ। ਆ ਇੱਧਰਲੀ ਸਾਈਡ ਨੂੰ ਮੈਂ ਕਾਫੀ ਦਿਨਾਂ ਬਾਅਦ ਆਈ ਹਾਂ। ਉਧਰ ਮਦਨਪੁਰ ਵਾਲੀ ਸਾਈਡ ਵੀ ਗੇਟ ਬਣ ਰਹੇ। ਇਹ ਆਪਾਂ ਨਾ ਆਊਟ ਸਾਈਡ ਹੈ ਹੁਣ, ਕਿਉਂਕਿ ਆਪਣੇ ਪਿੰਡ ਦੀ ਪੁਲੀ ਇੱਧਰ ਦੀ ਉਹ ਆਊਗੀ ਨਾ। ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਦੇਖਿਓ ਗੱਡੀ ਦੇ ਕਿੰਨੇ ਫਾਇਦੇ ਨੇ, ਸਿਲੰਡਰ ਵਾਲੀ ਟਰਾਲੀ ਵੀ ਮਿਲ ਗਈ ਅੱਜ ਤਾਂ। ਭਾਈ ਉਦਣ ਅਸੀਂ ਝੱਲੇ ਹੋ ਗਏ ਫੋਨ ਕਰ ਕਰਕੇ, ਜਿੱਦਣ ਮੇਰੇ ਦਿਓਰ ਦੇ ਵਿਆਹ ਦੀ ਚਿੱਠੀ ਆਣੀ ਸੀ, ਉਹ ਤੋਂ ਇੱਕ ਦਿਨ ਪਹਿਲਾਂ ਅਸੀਂ ਫੋਨ ਕਰਿਆ ਹਨਾ ਵੀ ਸਾਡੇ ਸਿਲੰਡਰ ਭਰ ਜਿਓ। ਇਹ ਕਹਿੰਦੇ ਅਸੀਂ ਆਵਾਂਗੇ ਸਿਲੰਡਰ ਭਰਨ, ਸਿਲੰਡਰ ਭਰਨੇ ਨਹੀਂ ਆਏ ਹੈਗੇ, ਚੱਕ ਕੇ ਫੋਨ ਹੀ ਬੰਦ ਕਰ ਲਏ ਇਹਨਾਂ ਨੇ। ਹੁਣ ਦੇਖਦੀ ਹਾਂ ਇਹਨਾਂ ਨੂੰ। ਲਓ ਜੀ, ਆਪਾਂ ਪਹੁੰਚ ਗਏ ਖੇਤਾਂ 'ਚ। ਮੇਰਾ ਵੀ ਨੱਕ ਦਾ ਜਾਮ ਹੋਇਆ ਪਿਆ। ਸਰਦਾਰ ਜੀ ਪਤਾ ਨਹੀਂ ਕਿੱਧਰ ਨੂੰ ਚੱਲਿਆ ਟਰੈਕਟਰ ਲੈ ਕੇ। ਬਸ ਆਹੀ ਰਹਿ ਗਈ ਸੀਗੀ ਆਪਣੀ ਖੰਜੂਰ ਵਾਲੀ ਕੋਲ ਬੀਜਣ ਤਾਂ। ਕਿੱਲਾ 2 ਕਿੱਲਾ, ਪਤਾ ਨਹੀਂ 2 ਕਿੱਲੇ ਸੀਗੇ, ਪਤਾ ਨਹੀਂ ਜ਼ਿਆਦਾ ਸੀਗੇ। ਬਾਕੀ ਸਾਰੀ ਨਿਬੜ ਗਈ। ਪਤਾ ਨਹੀਂ ਕਿੱਧਰ ਨੂੰ ਲੰਘੇ ਆ ਹੁਣ ਟਰੈਕਟਰ ਲੈ ਕੇ। ਉਧਰ ਆਰਾਮ ਨਾਲ ਉਹ ਪਿਆ। ਪਾਪਾ ਕਿੱਥੇ ਜਾ ਰਹੇ ਆ?
ਪਾਪਾ ਕਿੱਧਰ ਨੂੰ ਗਏ ਹੈਂ? ਓਹੋ, ਮੈਂ ਤਾਂ ਸਮੋਸੇ ਲੈ ਕੇ ਆਈ, ਮੈਂ ਲਾ ਕੇ ਲੈ ਕੇ ਛੇਤੀ। ਹੈਂ? ਪਤਾ ਨੀ ਕਿਆ ਕਹਿ ਰਿਹਾ। ਲੈ, ਬੂਟ ਪਾ ਕੇ ਦਾਦੇ ਵਾਂਗੂ ਮੰਜੇ ਪਰ ਬੂਟ ਨਹੀਂ ਕੱਢੇ ਜਾਂਦੇ। ਹੈਂ? ਬੀਜ ਹੋ ਗਈ ਸਾਰੀ, ਕਿ ਰਹਿ ਗਈ? ਲਓ ਜੀ, ਆਪਾਂ ਪਹੁੰਚ ਗਏ ਖੇਤਾਂ 'ਚ। ਉਹ ਤਾਂ ਉਹ ਪਹੁੰਚ ਗਿਆ। ਕਿਹੜੇ ਖੇਤ ਮਾ ਮਾਰਨਾ ਹੈ ਸੁਹਾਗਾ? ਓਹੋ ਹੋ ਹੋ, ਇਹ ਤਾਂ ਗਿੱਲਾ ਪਿਆ ਵਿੱਚ ਵਿੱਚ ਆ ਸਾਈਡ ਮਾ ਤਾਂ। ਐਨਾ ਸ਼ੁਕਰ ਹੈ ਮੈਂ ਬੂਟ ਪਾਏ, ਹੁਣ ਮੇਰੇ ਪੈਰਾਂ ਦੀ ਮਿੱਟੀ ਨਹੀਂ ਗਿਰੂਗੀ। ਹੁਣ ਮੈਂ ਜਿਵੇਂ ਮਰਜ਼ੀ ਖੇਤਾਂ 'ਚ ਤੁਰੀ ਫਿਰੀ ਜਾਵਾਂ। ਮੈਂ ਘਰੇ ਵੀ ਜਾਣਾ ਹੈ ਮੁੜ ਕੇ, ਪੇਂਟ ਵਾਲੇ ਲੱਗੇ ਪਏ ਆ ਦੱਸ। ਉਹ ਤਾਂ ਉਹ ਲੰਘ ਗਏ ਅੱਗੇ। ਹਵਾ ਬਹੁਤ ਲੱਗ ਰਹੀ ਖੇਤਾਂ 'ਚ। ਖਜੂਰ ਤੇ ਆਲਣੇ ਪਾਏ ਹੋਏ ਆ ਉਵੇਂ। ਕਬਾੜ ਜਿਹਾ ਬਾਹਲਾ ਹੋਇਆ ਪਿਆ ਆਲੇ ਦੁਆਲੇ। ਦੂਜੇ ਖੇਤਾਂ 'ਚ ਜਾ ਰਹੇ ਆ, 10 ਮਿੰਟ ਤਾਂ ਜਾਣ ਨੂੰ ਹੀ ਲੱਗ ਜਾਣੇ ਆ। ਮੈਂ ਆਪਣਾ ਲੰਘ ਜਾਵਾਂ ਫਿਰ ਦੇ ਕੇ ਸਮਾਨ, ਹੋਰ ਕਿਆ। ਨਿੰਬੂ ਸੀਗਾ ਉਰੇ, ਨਾਮੋ ਨਿਸ਼ਾਨ ਵੀ ਨਹੀਂ ਰਿਹਾ ਨਿੰਬੂ ਦੇ, ਇਹਨੇ ਢੱਕ ਲਿਆ ਬੁੱਟੀ ਜਿਹੀ ਨੇ, ਇਹਨਾਂ ਨੂੰ ਐ ਨਹੀਂ ਵੀ ਇਹਨੂੰ ਸਾਫ਼ ਕਰ ਦਈਏ। ਐਨਾ ਕੰਮ ਦਾ ਨਿੰਬੂ ਸੀਗਾ, ਰਿਹਾ ਹੀ ਨਹੀਂ ਨਿੰਬੂ ਤਾਂ, ਸੁੱਕ ਗਿਆ। ਚਲ ਇਹ ਸ਼ੁਕਰ ਹੈ ਨਿੰਬ ਹੋ ਗਈ ਜਿਹੜੀ ਉਰੇ। ਪਿੱਛੇ ਪਿੱਛੇ ਗੱਡੀ ਲੈ ਕੇ ਉਰੇ ਆ ਗਏ ਆਹ ਵਾਲੇ ਖੇਤਾਂ ਤੱਕ, ਪਰ ਆਪ ਇੱਧਰ ਉੱਧਰ ਨੂੰ ਦੇਖਦੇ ਹੋ ਨਹੀਂ ਹੈਗੇ, ਕੰਮ 'ਚ ਜ਼ਿਆਦਾ ਬਿਜੀ। ਹੁਣ ਦੇਖੂੰਗੇ ਵੀ ਆ ਗਏ ਉਰੇ। ਮੈਨੂੰ ਲੱਗਦਾ ਆ ਵੀ ਰਹਿ ਰਹੀ ਹੈ ਬੀਜਣ ਤੋਂ ਥੋੜੀ ਜਿਹੀ ਕੁ। ਪਤਾ ਨਹੀਂ ਵੀ ਬੀਜਤੀ, ਰੱਬ ਜਾਣੇ, ਹੁਣ ਕੁਛ ਨਹੀਂ ਪਤਾ ਲੱਗਦਾ ਮੈਨੂੰ ਤਾਂ। ਮੈਂ ਪਾਣੀ ਲੈ ਕੇ ਆਈ, ਤੇਲ ਲੈ ਕੇ ਆਈ।
ਮੈਂ ਪਿੱਛੇ ਪਿੱਛੇ ਹੌਰਨ ਮਾਰਦੀ ਆ ਰਹੀ ਹਾਂ, ਤੈਂ ਮੈਨੂੰ ਦੇਖਿਆ ਹੀ ਨਹੀਂ। ਮੈਂ ਫਿਰ ਚੀਜ਼ਾਂ ਲੈ ਕੇ ਆਈ ਨਾ ਖਾਣੇ ਵਾਸਤੇ, ਸਮੋਸੇ।
ਲੈ ਦੇ ਛੇਤੀ ਦੇ, ਉਦੋਂ ਮੈਨੂੰ ਘੁਮਾ ਵੀ ਗਏ।
ਉਦੋਂ ਵੀ ਗਲੇ ਖਾ ਲਏ, ਉਹਨੇ ਰੋਟੀ ਨਹੀਂ ਖਾਈ ਅੱਜ ਉਧਰ। ਹੈ ਟਾਈਮ ਤਾਂ 2 ਵਜਣੇ ਵਾਲੇ ਐ।
ਮੈਂ ਕਣਕ ਕਾ ਨਿਬੇੜਨਾ।
ਆ ਰਹਿ ਗਈ, ਆ ਵੀ ਹਜੇ ਰਹਿ ਰਹੀ ਹੈ ਉਰੇ।
ਕਿੱਲਾ ਹੋਇਆ, ਇੱਕ ਹੁੰਦਾ ਬਸ, ਦੋ ਰਹਿ।
ਦੋ ਰਹਿ ਗਏ ਬਸ, ਨਿਬੜ ਗਿਆ।
ਉਰੇ ਲਿਆ ਦੇ, ਉਰੇ ਤਾਂ ਕੁਝ ਜਿਸ ਤਰ੍ਹਾਂ ਮੈਂ ਘੁਮਾ ਰਿਹਾ ਗੋਲ ਗੋਲ।
ਦੱਸ ਦੇ ਕਿੱਥੇ ਤੱਕ ਘੁਮਾਣਾ।
ਤਾਂ ਹੀ ਤਾਂ ਮੈਂ
ਬਾਹੀ ਨਹੀਂ ਕਰਨੀ ਰੂਟਾਵੇਟਰ ਜਿਸ ਤਰ੍ਹਾਂ ਕਰਨਾ।
ਰੂਟਾਵੇਟਰ ਜਿਸ ਤਰ੍ਹਾਂ ਇੱਕ ਗੇੜਾ ਲਾ ਲਿਆ, ਦੂਸਰਾ ਗੇੜਾ।
ਇੱਕ ਗੇੜਾ ਲਾ ਵੀ ਦਿਆ, ਬੜੀ ਛੇਤੀ ਲਾ ਤੇ।
ਤੇਲ ਨਹੀਂ ਹੈ?
ਤੇਲ ਤਾਂ ਲਿਆਈ, ਤੇਲ ਪਵਾ ਕੇ ਤੇ ਲਿਆਈ ਹੈ।
ਲੈ ਕੇ ਨਹੀਂ ਰੱਖ।
ਚੱਲ ਧੋ ਲੋ, ਹੱਥ ਧੋ ਲੋ।
ਲੈ ਧੋਈ।
ਤੂੰ ਆਪ ਤਾਂ ਹੱਥ ਪਾਪਾ ਕੇ, ਨਾਲੇ ਤੂੰ ਧੋ ਲੈ। ਇਹ ਤਾਂ ਕਹਿ ਰਹੇ 10 ਮਿੰਟ ਮਾ ਆ ਜਾਣਾ ਏ। ਫਿਰ ਮੈਂ ਕਿਹਾ ਚੱਲ ਰਹਿਣ ਦਵਾਂ ਵੀ ਰੱਖ ਜਾ, ਫਿਰ ਮੈਂ ਕਿਹਾ ਠੰਡੇ ਹੋ ਜਾਣੇ, ਫਿਰ ਫਾਇਦਾ ਕੀ ਹੈ?
ਗਲਾਸ ਹੈਗਾ?
ਗਲਾਸ ਤਾਂ ਹੈਗੇ ਆ।
ਆ ਜਾ ਉਧਰ।
ਚੱਕ ਲੈ ਡੋਲੀ, ਤੂੰ ਵੀ ਧੋ ਲੈ ਉੱਥੇ ਹੱਥ।
ਤੈਨੂੰ ਜੱਗੇ ਬੋਸ ਮੁਗੇ ਸੋ ਕੇ ਬਿਠਾ ਕੇ ਸਮੋਸੇ ਖਿਲਾਵਾਂ।
ਚੱਕ ਡੋਲੀ ਚੱਕ, ਉਹ ਉੱਥੇ ਲੈ ਕੇ ਜਾਣੀ ਹੈ। ਮੁੰਡਾ ਵਾਲਾ ਕੰਮ ਕਰ ਕਰਕੇ ਥੱਕਿਆ ਪਿਆ ਏ।
ਫਾਲੇ ਤਾਂ ਤਲੇ ਉਤਰ ਗਏ।
ਫਾਲੇ ਖੇਤ ਮਾ ਬੜੇ ਵੇ।
ਨਹੀਂ ਗਲਾਸ ਹੁਣ।
ਲੈ।
ਸਮੋਸੇ ਕਿੱਥੇ ਲਏ ਤੂੰ?
ਮੈਂ ਬਿੱਲੇ ਹਲਵਾਈ ਤੇ ਲਈ ਸਮੋਸੇ ਜਾ ਕੇ।
ਹਾਂ, ਬਿੱਲੇ ਨੂੰ ਬਣਾਈ ਆ ਅਮੀਰ
ਦੂਸਰੇ ਦਾ ਹੈ ਨਹੀਂ ਤਾਂ ਫਿਰ। ਮੈਂ ਦੇਖਿਆ ਟਾਈਮ, ਪਹਿਲੇ ਮੈਂ ਅਗਲਾ ਤੇਲ ਫੜਾ ਕੇ ਮੁੜ ਜਾਣਾ ਤਾ। ਜਦ ਮੈਂ ਦੇਖਿਆ ਟਾਈਮ, ਮੈਂ ਕਿਹਾ ਮੈਂ ਤਾਂ ਰੋਟੀ ਵੀ ਨਹੀਂ ਲੈ ਕੇ ਆਈ ਹੈਗੀ। ਮੈਂ ਕਿਹਾ ਚੱਲ, ਹੈਂ? ਮੈਂ ਤਾਂ ਮਹਾ ਸਮੋਸੇ, ਮੈਂ ਕਿਹੜਾ ਘਰ ਦਾ ਕੁਛ ਸੋਚ ਗਈ ਸੀ ਵੀ ਸਮੋਸੇ ਲੈ ਕੇ, ਮੈਂ ਤੇਲ ਫੜਾ ਕੇ ਆ ਕੇ ਦੁਬਾਰਾ ਰੋਟੀ ਲੈ ਜਾਵਾਂਗੀ। ਜਦ ਦੇਖਿਆ ਟਾਈਮ, ਮੈਂ ਨਾ ਕੋਈ ਪਲੇਟ ਲਈ, ਨਾ ਕੁਛ ਲਈ। ਡੋਲੀ ਦਾ ਢੱਕਣ ਲਿਆਓ ਉਰੇ, ਗਲਾਸ ਪਰ ਰੱਖੋ ਕਿ ਚ ਸੌਸ ਪਾਈਏ, ਫਿਰ ਖਾ ਲਈ।
ਇਸਕਾ ਢੱਕਣ?
ਡੋਲੀ ਇੱਧਰ ਲਿਆਓ, ਡੋਲੀ ਦੇ ਢੱਕਣ ਪਰ ਸੌਸ ਗੇਰ ਲਵਾਂ। ਗਲਾਸ में ਸਮੋਸਾ ਫੜ ਲੇਗਾ ਨਹੀਂ। ਉਰੇ ਰੱਖੋ ਡੋਲੀ। ਡੋਲੀ ਰੱਖ ਲੋ ਉਰੇ। ਡੋਲੀ ਲਿਆਓ। ਕਰ ਲਓ ਗੋਲ ਘੇਰਾ ਬਣਾ।
ਉਦਮ ਨੇ ਵੀ ਤਾਂ ਖਾਣਾ, ਉਰੇ ਰੱਖੋ।
ਇਹ ਰੋਟੀ ਖਾ ਲਈ।
ਬਈ ਇਹਨੇ ਰੋਟੀ ਦੇ ਕੇ ਭੇਜੀ ਸੀ ਸਾਰਾ ਕੁਛ।
ਟੇਢੀ ਜੀ ਕਰ ਦੇ ਰੋਟੀ। ਹੁਣ ਮੈਂ ਹੱਥ ਕਿਸ ਤਰ੍ਹਾਂ ਧੋਵਾਂ?
ਕੀ ਹੋ ਗਿਆ?
ਤੇ ਮੇਰੇ ਹੱਥ ਵਗੈਰ।
ਉਦਮ, ਚੱਕ ਸਮੋਸੇ।
ਪਾਣੀ ਨਹੀਂ।
ਪਾਣੀ ਤਾਂ ਨਿਕਲ ਜਾਏਗਾ, ਲੈ ਕੱਢਾਂ ਪਾਣੀ।
ਹਰੀ ਸੌਸ ਨਹੀਂ ਹੈ?
ਹਰੀ ਨਹੀਂ ਮੈਨੂੰ ਲੱਗਾ ਪਾਈ ਉਹਨੇ।
ਹੈ ਤੀ ਹੁਆ।
ਹੱਥ ਤੋਂ ਹੱਥ।
ਕਹਿਣਾ ਤਾਂ ਹਰੀ।
ਕੱਢਣਾ ਹੈ ਪਾਣੀ? ਪਾਣੀ ਲੈਣਾ ਹੈ?
ਹਰੀ ਮੰਗਾ ਲਈ।
ਮੈਂ ਤਾਂ ਤੇਰੀ ਉਹ ਵੀ ਦੇਖ ਕੇ ਆਈ ਪੀਜ਼ਾ ਹੱਟ ਵੀ।
ਕੱਲ ਪੀਜ਼ੇ ਲਿਆਇਆ ਤਾਂ ਹੈਗਾ। ਦੋ ਪੀਜ਼ੇ ਲਿਆਇਆ ਤਾਂ।
ਬੜਾ
ਯਾਰ, ਪੀਜ਼ਾ ਮਿਲ ਨਹੀਂ ਗਿਆ।
110 ਰੁਪਏ ਦਾ। 110 ਰੁਪਏ ਦਾ। ਠੀਕ ਆ। 200 ਵਾਲਾ ਵੀ।
ਕਿੱਡਾ ਕੁ ਦਾ?
6 ਇੰਚ ਦਾ ਲਿਆ। ਜਿਹੜਾ ਆਪਾਂ ਨੇ ਜਿਹੋ ਜਿਹਾ ਜ਼ੋਮੈਟੋ ਪਰ 250 ਦਾ।
ਉਹ ਕਿੰਨੇ ਕਾ ਤਾ?
250।
ਜ਼ੋਮੈਟੋ ਵਾਲਾ?
200 ਦਾ ਵੀ ਤਾਂ 250 ਦਾ।
ਉਹ ਮਹਿੰਗਾ ਤਾ ਜ਼ੋਮੈਟੋ ਵਾਲਾ, ਇਹਦਾ ਸਸਤਾ।
ਹੈਂ, ਤਿੰਨੇ ਬਾਲਟੀਆਂ ਲਾ ਦੀਆਂ ਮਾਰੀ ਇਹਨਾਂ ਨੇ, ਤਿੰਨੇ ਲਬੇੜਤੀਆਂ ਬਾਲਟੀਆਂ। ਲੋ ਜੀ, ਇੱਧਰ ਵੀ ਆਪਣੇ ਪੇਂਟ ਹੋ ਗਿਆ। ਕਿੱਧਰ ਲੰਘ ਗਿਆ ਲਾਲੀ?
ਥੈਲਾ ਵਾ ਗੇਰ ਕੇ।
ਕਿਹੜਾ ਥੈਲਾ?
ਦਾਣੇ ਦਾ। ਫਰੀ ਵੀਡੀਓ ਕਹਿ ਦੇਂਗਾ।
ਆਹ ਕੰਧ ਨੂੰ ਵੀ ਪੇਂਟ ਹੋ ਗਿਆ। ਮੈਨੂੰ ਕਹਿ ਕੇ ਆਪ ਕਿੱਧਰ ਲੰਘ ਗਿਆ ਉਹ?
ਲਾਲੀ, ਫਿਊਜ਼ ਕਿੱਥੇ ਆ ਸਾਈਡ ਮਾ? ਹੈਲੋ।
ਹੈਂ?
ਸਾਈਡ ਕੇ ਵਿੱਚ ਨਾ ਫਿਊਜ਼ ਕਿੱਥੇ ਆ?
ਆ ਦੇਖ, ਉਰੇ ਵੀ ਟਮਾਟਰ ਹੀ ਟਮਾਟਰ ਲੱਗ ਗਏ। ਐਤਕੀ ਇਹਨਾਂ ਬੂਟਿਆਂ ਨੂੰ ਟਮਾਟਰ ਬੜੇ ਵਧੀਆ ਲੱਗੇ ਆ। ਆ ਦੇਖ, ਆ ਵੀ ਭਰਿਆ ਪਿਆ। ਯੋ ਇਹਨਾਂ ਨੇ ਜ਼ਿਆਦਾ ਖਿੱਚਦੇ, ਦੇਖੀ ਪੇਡੇ ਇੱਧਰ ਨੂੰ।
ਮੈਨੂੰ ਨਹੀਂ ਪਤਾ ਲੱਗਾ, ਮੈਂ ਨਹੀਂ ਆਉਂਦਾ।
ਪੂਰਾ ਵਾਰਡ ਵੀ
ਮੈਂ ਨਹੀਂ ਇੰਨਾ ਕਿਹਾ, ਮੈਂ ਤਾਂ ਮਿਸਤਰੀ ਕਰਾਈ ਸੀ।
ਪਾਪਾ ਸਾਹਮਣੇ ਖੜਿਆ ਤਾਂ।
ਇਹਦਾ ਪਰਨਾ ਨਹੀਂ ਬੰਨਿਆ ਵਾ ਪਾਪਾ ਤੇ ਇਹ ਕੰਮ ਕਰਨਾ ਨਹੀਂ ਕਰਦਾ ਕਿੱਥੇ ਹੁੰਦਾ ਨਹੀਂ।
ਪਹਿਲਾਂ ਨਾ ਬੁਲਟ ਵਾਲੀ ਗੱਲ ਚੱਲ ਰਹੀ, ਸਰਦਾਰ ਜੀ ਨੇ ਕਹਿ ਵੀ ਮੋਟਰਸਾਈਕਲ ਸਮਰਾਣਾ ਹਨਾ। ਪਾਪਾ ਜੀ ਕਹਿੰਦੇ ਨਾ ਸਮਰਾਣਾ ਨਹੀਂ ਹੈਗਾ, ਪੈਸੇ ਨਹੀਂ ਲਾਣੇ ਹਨਾ। ਤਾਂ ਸਰਦਾਰ ਜੀ ਨੇ ਕਹਿ ਵੀ ਤੇਰਾ ਪੋਤਾ ਬੁਲਟ ਮੰਗ ਰਿਹਾ। ਕਹਿੰਦਾ ਨਾ ਨਾ, ਬਸ ਫਿਰ ਤਾਂ ਕਹਿੰਦੇ ਵੀ ਇਸੀ ਪਰ ਪੈਸੇ ਲਾ ਦੀਏ ਮੋਟਰਸਾਈਕਲ ਪਰ।
ਤਾਰੇ ਹੋ ਗਿਆ ਪੀਛੇ ਡੱਬੀ ਨਾ ਉਰੇ ਲਵਾ ਲਾਇਆ, ਉਰੇ ਲੱਗ ਜਾਇਆ ਪੱਤੀ ਹੈ।
ਮੈਂ ਕਿਹਾ, ਕਹਿੰਦਾ ਸਰਦਾਰ ਜੀ ਕਹਿੰਦੇ ਸੌਖਾ ਹੀ ਤਰੀਕਾ ਹੈ, ਊਧਮ ਦਾ ਨਾਮ ਲੈ ਕੇ ਜੋ ਮਰਜ਼ੀ ਕਰਾ ਲਓ।
ਉਰੇ ਉਰੇ ਉਸ ਉੱਪਰ ਟਾਈ ਕਿਲ ਬੰਨੀ ਵੀ ਹੈ।
हाँ, उधर लवा खोल ले।
ਹਾਂ, ਇਸਨੇ ਸਾਰੀ ਸ਼ੋ ਤਾਰ ਕਾ ਉਰੇ ਫਿਟਿੰਗ ਦੁਬਾਰਾ ਕਰਾਂਗੇ।
और पता क्या कह रहा, बेले टाइम ਲਈ ਪੂਰਾ ਟਾਈਮ ਲੱਗ ਗਿਆ, ਫਿਟਿੰਗ ਨਾ ਦੂਈ करेंगे।
ਹਾਂ, ਛੋ ਛੋ ਤਾਰ ਦਾ ਸਭ।
ਅੱਜ ਪੇਂਟਰ ਆਏ ਨਹੀਂ ਹੈਗੇ, ਉਹ ਉਧਰਲੀ ਕੰਧ ਰਹਿੰਦੀ ਹੈ, ਗੇਟ ਰਹਿੰਦਾ ਹੈ ਹਜੇ।
पहले इसमें ग्रामीण नीचे
ਹੁਣ ਕਹਿੰਦੇ ਆਣਾ ਨਹੀਂ ਹੈਗਾ ਹਜੇ।
सर को फिर उसी ले जा
ਇਸਕਾ ਗਾਰਾ
ਹੁਣ ਤਾਂ ਲੈ ਕੇ ਆਏ ਤੁਸੀਂ ਹਜੇ।
ਕਾਲੇ ਤੇ ਲਿਆਣਾ ਹੈ।
ਆ ਦੇਖੋ ਫੁੱਲ ਜੰਮੇ ਹੋਏ, ਸਾਗ ਤੋੜਨਾ ਏ ਮੈਂ। ਗੋਭੀ ਦੇ ਫੁੱਲ ਨਾ ਵਿੱਚ ਵਿੱਚ ਹੋਣੇ ਸ਼ੁਰੂ ਹੋ ਗਏ।
ਹੋਰ ਭੈਣ ਚੋਦ ਨੂੰ ਦਲੇਰ ਨੂੰ ਮੈਂ ਉਹ ਲਾਇਆ ਤਾ ਉਹਦਾ ਲਾਈ ਤੇ ਸਾਡੀ।
ਆ ਦੇਖੋ ਇਹਨੂੰ ਵੀ ਟਮਾਟਰ ਲੱਗਣੇ ਸ਼ੁਰੂ ਹੋ ਗਏ। ਆ ਇਹਦੇ ਪਾਪਾ ਜੀ ਕਿਹਾ ਸੀਗਾ ਪਾਪਾ ਜੀ ਨੇ ਵੀ ਇੱਥੇ ਨਾ ਕੋਈ ਡੰਡਾ ਜਿਹਾ ਕੱਟ ਦੋ।
ਜੋ ਦਲੇਰ ਦੀ ਮਿਹਰਬਾਨੀ।
ਇਹ ਸਾਡਾ ਪਾਪਾ ਜੀ ਟਰੈਕਟਰ ਚਲਾਉਂਦਾ ਹੈ, ਸਾਡਾ ਫੋਰਮੈਨ ਟਰੈਕਟਰ ਠੀਕ ਕਰਦਾ। ਚੱਲ ਰਹੀ ਵੀਡੀਓ।
ਦਲੇਰ ਹੈ, ਦਲੇਰ ਨੂੰ ਬਾਹਰ ਲਾਦਾ ਭੈਣ ਚੋਦ।
ਸਤਿ ਸ੍ਰੀ ਅਕਾਲ ਅੰਕਲ।
ਦੇਖਿਆ ਹੀ ਨਹੀਂ ਰੋਡ ਪਰ ਚਲਾਉਂਦੇ ਭਾਪੇ ਨੇ ਵੀ ਟਾਇਰ ਗਰਮ ਹੋ ਗਿਆ।
ਨਾ ਮੈਂ ਸੋਚਿਆ ਮੁਸਕ ਆ ਰਹੀ ਸੀ, ਮੈਂ ਕਿਹਾ ਕਿਤੇ ਉੱਧਰ ਸੁੱਚ ਖਰਾਬ ਹੈ।
ਤੈਨੂੰ ਪਤਾ ਹੀ ਨਹੀਂ ਲੱਗਾ ਲੋਡ ਹੋ ਰਿਹਾ।
ਉਹ ਰਗੜਦਾ ਭੈਣ ਜੀ ਪਾਣੀ।
ਕਹਿੰਦਾ ਸਾਲੀ ਲਿੰਕ ਦੀ ਢਿੱਲੀ ਦੀ ਸਾਰੀ ਗੁੱਡੀਆਂ ਝਾੜਦੀ ਛੱਬੀ ਛੱਬੀ ਤੋਂ ਬੋਝ ਬਹੁਤ ਹੈ।
ਪਾਣੀ ਮਾਰੇਂਗੇ ਮੋਟਰ ਵਾਲਾ ਦਾਣਾ ਗੇਰ ਕੇ ਨਾ।
ਕਿਆ ਕਰਾਂ, ਮੈਂ ਤਾਂ ਆਪ ਲਿੰਕਾਂ ਪਾਣੀ ਪਿਛਲੀ ਨੇ ਮਿਲੇ ਤੇ ਜੈਕ ਕਹਾਂ ਲਿੰਕਾਂ ਨੂੰ।
ਆ ਥੈਲੇ ਹੋਈ ਆ, ਸਾਰਾ ਖੰਡਾਰਾ ਚਕਾਣਾ। ਦੇਖੋ ਸਾਡੇ ਘਰ ਵਿੱਚ ਕਿੰਨਾ ਖਲਾਰਾ ਹੋਇਆ ਪਿਆ ਏ। ਫਿਰ ਮੈਨੂੰ ਕਈ ਭੈਣ ਭਰਾਵਾਂ ਨੇ ਕਮੈਂਟ ਕਰਨੇ ਵੀ ਤੁਹਾਡੇ ਘਰ 'ਚ ਬਾਹਲਾ ਖਲਾਰਾ ਹੋਇਆ ਪਿਆ। ਬਈ ਪੇਂਟ ਕਰਕੇ ਹੋਇਆ ਵਾ ਖਲਾਰਾ। ਕਿਧਰੇ ਕੁਛ ਕੱਢਿਆ ਵਾ, ਕਿਤੇ ਕੁਛ। ਅੱਜ ਆ ਸਪਰੇਅ ਕਰਕੇ ਆਏ ਸੀਗੇ, ਟਰਾਲੀ ਇੱਥੇ ਕੱਢਤੀ ਇਹਨਾਂ ਨੇ। ਗੁਲਾਬ ਦੇ ਫੁੱਲ ਦੇਖੋ, ਆਹ ਚਾਦਰਾਂ ਵੀ ਚਕਾ ਦੇਣੀ ਹੈ ਕਿਉਂਕਿ ਵਿਆਹ ਆ ਰਿਹਾ ਨਾ ਹੁਣ। ਆ ਸਾਰਾ ਖੰਡਾਰਾ ਸਫਾਈ ਕਰਾ ਦੇਣੀ ਹੈ ਸਾਰੀ ਇੱਥੇ। ਆ ਦੇਖੋ ਗੁਲਾਬ ਦੇ ਫੁੱਲ ਦੇਖੋ ਕਿੰਨੇ ਸੋਹਣੇ ਖਿਲੇ ਹੋਏ ਨੇ। ਆ ਚਕਾ ਕੇ ਨਾ ਸਾਰਾ ਕੁਝ ਫਿਰ ਉਰੇ ਆਪਾਂ ਫੋਟੋਆਂ ਖਿੱਚਾਂਗੇ। ਸਾਗ ਸੁਗ ਸਭ ਪਟਾ ਦੇਣਾ ਆਹ ਫਾਲਤੂ ਦਾ ਜਿਹੜਾ ਹੈਗਾ। ਗੁਲਾਬ ਦੇ ਫੁੱਲ, ਵਾਓ।
ਬਈ ਬੱਬੂ ਬੱਚੇ ਨੂੰ ਫੁੱਲ ਆਣੇ ਸ਼ੁਰੂ ਹੋ ਗਏ, ਦੋ ਫੁੱਲ ਆਏ ਨੇ ਇਹਨੂੰ। ਆ ਦੇਖੋ, ਕਿਆਰੀਆਂ 'ਚ ਗੇੜਾ ਮਾਰ ਕੇ ਆਈਏ। ਸਾਡਾ ਆਹ ਬੂਟਾ ਤਾਂ ਸੁੱਕਿਆ ਗਿਆ ਜਮਾਂ ਹੀ। ਲਸਣ ਵੀ ਜੰਮਣਾ ਸ਼ੁਰੂ ਹੋ ਗਿਆ ਬਸ। ਮਟਰ ਨਹੀਂ ਜੰਮੇ ਹੈਗੇ ਸਾਡੇ ਬਈ, ਮੈਨੂੰ ਤਾਂ ਲੱਗਦਾ ਨਹੀਂ ਵੀ ਜੰਮਣਗੇ, ਕਿ ਜੰਮ ਰਹੇ ਨੇ। ਮੈਨੂੰ ਲੱਗ ਰਿਹਾ ਵੀ ਹੁਣ ਨਿਕਲਿਆ। ਦੇਖੋ, ਧਨੀਆ ਹੀ ਧਨੀਆ, ਬੱਲੇ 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 ਬੱਲੇ। ਕਾਣੇ ਪਾਪਾ ਜੀ ਗਏ, ਉਹ ਬੱਲੇ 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 ਬੱਲੇ। ਮਟਰ ਤਾਂ ਨਹੀਂ ਨਿਕਲਿਆ ਕੋਈ ਹਜੇ ਤੱਕ ਉਰੇ, ਹੋਰ ਇੱਕ ਵਾੜ ਨਿਕਲ ਰਿਹਾ। ਮਟਰ ਲਾਏ ਸੀਗੇ, ਕੋਈ ਨਹੀਂ ਜੰਮਿਆ ਹੈਗਾ ਮਟਰਾਂ ਦਾ ਬੂਟਾ ਤਾਂ। ਕਵਾੜੇ ਜੰਮ ਰਹੇ ਆ ਦੇਖੋ। ਆਹ ਉਰੇ ਪਤਾ ਨਹੀਂ ਕਿਆ ਬੀਜਿਆ ਦਾ। ਆ ਲਸਣ ਜੰਮ ਰਿਹਾ ਇੱਧਰ। ਆ ਦੇਖੋ, ਧਨੀਆ ਹੀ ਧਨੀਆ। ਚੱਲ ਹੁਣ ਹੋ ਜਾਊਗਾ ਵਧੀਆ ਧਨੀਆ। ਆਹ ਉਰੇ ਸਿੱਟੇ ਸੀਗੇ ਮਟਰ, ਵਿੱਚ ਵਿੱਚ ਜੰਮ ਗਏ। ਪਤਾ ਨਹੀਂ ਪਾਪਾ ਜੀ ਨੇ ਕਿਆ ਕਿਹਾ, ਉਰੇ ਵਿੱਚ ਮੇਥੇ, ਮੇਥੀ, ਪਾਲਕ, ਪਤਾ ਨਹੀਂ ਬਹੁਤ ਕੁਛ ਸਿੱਟਿਆ ਹੋਇਆ। ਕਹਿੰਦੇ ਕੋਈ ਮੰਗਣ ਆ ਜਾਂਦਾ ਵੀ ਉਹਨੂੰ ਦੇ ਦਿਆ ਕਰਾਂਗੇ ਫਿਰ ਚੱਕ ਕੇ, ਵੀ ਭਾਈ ਲੈ ਜਾਓ ਤੋੜ ਕੇ।